ਦੱਸ ਰਹੀ ਹਾਂ ਤੁਹਾਡੇ ਗੱਲਾਂ ਦੇ ਮੁਤਾਬਕ ਵੀ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ। ਤਾਂ ਸਭ ਤੋਂ ਮੇਨ ਗੱਲ ਹੁੰਦੀ ਹੈ ਕਿ ਬੰਦੇ ਕੋਲ ਹੁਨਰ ਅਤੇ ਬੰਦੇ ਕੋਲ ਰਿਸਪੈਕਟ ਕਰਨ ਵਾਸਤੇ ਇਹ ਦੋ ਲਫ਼ਜ਼ ਹੋਣ ਨਾ, ਬੰਦਾ ਦੁਨੀਆ ਜਿੱਤ ਲੈਂਦਾ, ਜਿਵੇਂ ਕਿ ਮੋਦੀ ਜਿੱਤੀ ਬੈਠਾ। ਮੋਦੀ ਵੀ ਤਾਂ ਚਾਹ ਵੇਚਦਾ ਸੀ, ਉਹਨੂੰ ਕਿੱਥੇ ਅੰਗਰੇਜ਼ੀ ਆਉਂਦੀ ਸੀ, ਬਾਅਦ ਚੋਂ ਸਿੱਖੀ ਉਹਨੇ। ਤਾਂ ਇਸ ਕਰਕੇ ਹਾਂਜੀ, ਲਓ ਬਈ, ਆਪਣੀ ਅਮਨਪ੍ਰੀਤ ਨੂੰ ਤਾਂ ਹੈਗੀ ਹੈ ਵੀ ਸੀ ਸੈਂਸ, ਉਹਨੇ ਤਾਂ ਕਹਿ ਦਿੱਤਾ ਹਾਂ, ਤੇ ਬਾਕੀ ਵੀ ਦੱਸ ਦਿਓ ਬਈ। ਤੇ ਇਸ ਕਰਕੇ ਸਾਡੇ ਹੁਣ ਇੱਕ ਸਕੂਲ ਦੇ ਵਿੱਚ ਪ੍ਰਿੰਸੀਪਲ ਹੈ, ਉਹ ਇੰਨੀ ਤਮੀਜ਼ ਨਾਲ ਗੱਲ ਕਰਦੀ, ਇੰਨੀ ਤਮੀਜ਼ ਨਾਲ ਗੱਲ ਕਰਦੀ ਹੈ, ਪੁੱਛੋ ਨਾ ਤੁਸੀਂ। ਉਹਨੇ ਨਹੀਂ ਦੇਖਣਾ ਕਿ ਕੋਈ ਵੱਡਾ ਕੋਈ ਛੋਟਾ ਹੈ, ਇੰਨੀ ਰਿਸਪੈਕਟ ਕਰਦੀ, ਕੀ ਦੱਸਾਂ। ਤੇ ਇੱਕ ਸਕੂਲ ਦੇ ਵਿੱਚ ਇਹੋ ਜਿਹੀ ਹੈ, ਤੇ ਉਹਨੂੰ ਤੇ ਗੇਟ ਕੋਲ ਖੜੇ ਰਹੋ ਨਾ, ਤੇ ਉਹਨੇ ਤਾਂ ਆਕੜ ਖੰਨੀ ਨੇ ਐ ਨੀ ਕਹਿਣਾ ਛੇਤੀ ਕਿਤੇ ਕਿ ਤੁਸੀਂ ਹਾਂ ਕੁਰਸੀਆਂ ਵਿਹਲੀਆਂ ਪਈਆਂ ਨੇ, ਵੀ ਤੁਸੀਂ ਕੁਰਸੀਆਂ ਤੇ ਬਹਿ ਜਾਓ। ਉਹ ਕਹੇਗੀ ਨਾ, ਜਿਹੜਾ ਇੱਕ ਜਣਾ ਗੱਲ ਕਰ ਰਿਹਾ ਇਹਨੂੰ ਆਏ ਇੱਕ ਮਿੰਟ, ਤੇ ਵੀ ਇਹਨੂੰ ਹੈਂਡਲ ਕਰਨ ਤੋਂ ਬਾਅਦ ਹੀ ਬਾਕੀਆਂ ਨੂੰ ਆਵਾਜ਼ ਦੇਣੀ, ਭਾਵੇਂ ਤੁਸੀਂ ਗੇਟ ਤੇ ਖੜੇ ਰਹੋ। ਉਹ ਇੰਨੀ ਮਤਲਬ ਕਿ ਆਪਣੇ ਆਪ 'ਚ ਹੈ। ਇਸ ਕਰਕੇ ਪੜ੍ਹਾਈ ਕਰੋ, ਜ਼ਰੂਰ ਕਰੋ, ਜਿੰਦਾਬਾਦ ਪੜ੍ਹਾਈ ਕਰਨੀ।